ਥੋਪਤਾ ਸਾਡੇ ਤੇ। ਫਿਰ ਸਾਡੀ ਨਾਰਾਜ਼ਗੀ, ਜੋ ਸਾਡਾ ਪ੍ਰਧਾਨ ਕਹਿੰਦਾ ਸੀ, ਸਾਡੀ ਨਾਰਾਜ਼ਗੀ ਜਿਹੜੀ ਵਾਜਬ ਸੀਗੀ, ਠੀਕ ਹੈ ਜੀ। ਹੁਣ 2 ਸਾਲਾਂ ਤੋਂ ਇਹਨਾਂ ਨੇ ਉਹ ਕੰਮ ਕਰੇ ਜਿਨ੍ਹਾਂ ਨੂੰ ਇਹ ਕੰਡੈਮ ਕਰਦੇ ਸੀਗੇ ਤੇ ਕਹਿੰਦੇ ਸੀ ਦੂਜੀਆਂ ਪਾਰਟੀਆਂ ਉੱਤੇ ਚਿੱਕੜ ਪਾਉਂਦੇ ਸੀਗੇ, ਖਾਸ ਕਰਕੇ ਸ੍ਰੋਮਣੀ ਅਕਾਲੀ ਦੱਲ ਤੇ, ਜੋ ਕਿ ਖੇਤਰੀ ਪਾਰਟੀ ਹੈ, ਜੋ ਕਿ ਸਿੱਖਾਂ ਦੀ ਪਾਰਟੀ ਆ, ਪੰਥਕ ਪਾਰਟੀ ਆ। ਬੇਅਦਬੀਆਂ ਤਾਂ ਹੁਣ ਵੀ ਹੋ ਰਹੀਆਂ, ਹੁਣ ਰੋਕ ਲਵੇ। ਨਸ਼ੇ ਦੀ ਗੱਲ ਕੀਤੀ ਜੀ, 26 ਜਨਵਰੀ ਤੱਕ ਮੈਂ ਖਤਮ ਕਰਕੇ ਛੱਡੂੰਗਾ। ਕਿੱਥੇ ਗਿਆ ਭਗਵੰਤ ਮਾਨ ਦਾ ਬੋਲ? ਹੋ ਗਏ ਨਸ਼ੇ ਖਤਮ? ਤੁਸੀਂ ਦੱਸ ਦਿਓ।
ਤੁਸੀਂ 2 ਸਾਲ ਕਿਸ ਤਰ੍ਹਾਂ ਕੱਢਤੇ ਪਾਰਟੀ ਦੇ ਵਿੱਚ? ਫਿਰ ਇਹ 2 ਸਾਲ ਕਿਵੇਂ ਰਹੇ ਤੁਸੀਂ ਪਾਰਟੀ 'ਚ?
2 ਸਾਲ ਦੇਖੋ, ਜਦੋਂ ਪਾਰਟੀ ਦੀ ਸਰਕਾਰ ਆਈ, ਸਾਨੂੰ ਇਹ ਲੱਗਦਾ ਸੀ ਵੀ ਪਾਰਟੀ ਦੀ ਸਰਕਾਰ ਆ ਗਈ, ਚਲੋ ਗਰਾਊਂਡ ਦੇ ਵਰਕਰ ਉੱਠਣਗੇ, ਜਿਹੜੇ ਦਰਦ ਦੁੱਖ ਦਰਦ ਸਮਝਦੇ ਆ ਲੋਕਾਂ ਦੇ, ਉਹ ਉਸ ਚੀਜ਼ ਨਾਲ ਜੂਝ ਕੇ ਉਹਨਾਂ ਨੂੰ ਸੈੱਟ ਕਰਨਗੇ, ਕਿਉਂਕਿ ਸਰਕਾਰ ਕੋਲ ਬੜੀ ਪਾਵਰ ਹੁੰਦੀ ਆ। ਪਰ ਉਹ ਤਾਂ ਉਲਟਾ ਹੀ ਕੰਮ ਹੋ ਗਿਆ, ਵਰਕਰ ਲਾਤੇ ਖੂੰਜੇ ਤੇ ਜਿਹੜੇ ਮੱਖਣ ਮਲਾਈਆਂ ਖਾਣ ਵਾਲੇ ਸੀ ਉਹ ਮੂਹਰੇ ਲਿਆ ਕੇ ਉੱਪਰ ਬਿਠਾ ਲਤੇ, ਤੁਹਾਡੇ ਸਾਹਮਣੇ ਹੀ ਆ।
ਤੁਸੀਂ ਇਲਾਕੇ ਵਿੱਚ ਵਿਚਰਦੇ ਰਹੇ ਹੋ, ਆਮ ਆਦਮੀ ਪਾਰਟੀ ਦੀ ਵਿਧਾਨ ਸਭਾ ਚੋਣਾਂ ਸਮੇਂ ਵੀ ਪੂਰੀ ਸਪੋਰਟ ਕੀਤੀ ਹੈ, ਹੁਣ ਵੀ ਇਲਾਕੇ ਦਾ ਕੋਈ ਪ੍ਰੋਗਰਾਮ ਨਹੀਂ ਹੁੰਦਾ ਜਿੱਥੇ ਤੁਹਾਨੂੰ ਸੱਦਿਆ ਨਾ ਜਾਵੇ।
ਜੀ ਜੀ।
ਤੇ ਕਿਹੋ ਜਿਹੇ ਹਾਲਾਤ ਨੇ ਹੁਣ, ਆਮ ਆਦਮੀ ਪਾਰਟੀ ਦੀ ਛਵੀ ਕਿਹੋ ਜਿਹੀ ਹੈ ਤੇ ਅਕਾਲੀ ਦੱਲ ਦੀ ਕਿਹੋ ਜਿਹੀ ਛਵੀ ਦੇਖਦੇ ਹੋ ਤੁਸੀਂ?
ਦੇਖੋ ਜੀ, ਇਹ ਵੈਸੇ ਤਾਂ ਤੁਹਾਡੇ ਕੋਲ ਰਿਜ਼ਲਟ ਜਿੱਦਣ 4 ਜੂਨ ਨੂੰ ਆਉਣਾ, ਸਭ ਕੁਝ ਤੁਹਾਡੇ ਸਾਹਮਣੇ ਆ ਜਾਣਾ, ਪਰ ਜਿਹੜੀ ਛਵੀ ਹੈ ਨਾ, ਮੈਂ ਲੋਕਾਂ ਨੂੰ ਹੋਰ ਸਾਵਧਾਨ ਤੁਹਾਡੇ ਜਿਹੜੀ ਇਹ ਨਾ ਸ਼ਗੂਫੇ ਬੜੇ ਛੱਡਦੇ ਆ, ਮਤਲਬ ਇੱਕ ਪਲੰਦਾ ਬਣਾ ਦਿੰਦੇ ਆ ਗੱਲ ਦਾ। ਉਹ ਡੋਰ ਟੂ ਡੋਰ ਕਰੋ ਜੀ, ਫਲਾਣਾ ਕਪੇਨ, ਕੇਜਰੀਵਾਲ ਕਾ ਹਾਥ ਗਰੀਬ ਕੇ ਸਾਥ, ਆਈਆਂ ਜਿਹੀਆਂ ਉਲਟੀਆਂ ਸਿੱਧੀਆਂ ਜਿਹੀਆਂ ਗੱਲਾਂ ਕਰ ਕਰਕੇ। ਮੈਨੂੰ ਐਂ ਦੱਸੋ, ਆ ਭਗਵੰਤ ਮਾਨ ਉੱਥੇ ਜਾ ਕੇ ਰੋਣ ਲੱਗ ਗਿਆ ਯਾਰ, ਕੇਜਰੀਵਾਲ ਦਾ ਪੰਜਾਬ 'ਚ ਕੀ ਆ? ਕੇਜਰੀਵਾਲ ਦਾ ਤਾਂ ਕੁਝ ਨਹੀਂ ਨਾ ਪੰਜਾਬ। ਪੰਜਾਬ ਪੰਜਾਬੀਆਂ ਦਾ ਯਾਰ, ਪੰਜਾਬ ਦਾ ਪੰਜਾਬੀਆਂ ਦਾ। ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਦੇ ਨਾਮ ਤੇ ਵੋਟ ਪਾਈ ਸੀ, ਸੀਐਮ ਸਾਹਿਬ ਬਣਾਇਆ ਸੀ ਉਹਨਾਂ ਨੂੰ, ਇਸ ਕਰਕੇ ਬਣਾਇਆ ਸੀ ਵੀ ਚਲੋ ਸਾਡੀਆਂ ਉਮੀਦਾਂ ਤੇ ਖਰੇ ਉਤਰਨਗੇ। ਪਰ ਉਹਨਾਂ ਦੇ ਹਲਕੇ, ਤੁਸੀਂ ਮੇਰੀ ਗੱਲ ਛੱਡੋ, ਸੰਗਰੂਰ ਹਲਕੇ 'ਚ ਪਤਾ ਕਰ ਲਓ ਜਾ ਕੇ।
ਮਲੋਆ ਸਾਹਿਬ, ਇੱਕ ਗੱਲ ਇੱਥੇ ਸਭ ਤੋਂ ਵੱਡੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅਸੀਂ ਵੀ ਤੁਹਾਡੇ ਨਾਲ ਇਲਾਕੇ ਦੇ ਵਿੱਚ ਵਿਚਰਦੇ ਰਹੇ ਹਾਂ, ਜਿਹੜੇ ਲੋਕਾਂ ਨੇ ਵਿਰੋਧ ਕੀਤਾ ਹੈ ਉਹ ਲੋਕ ਨਾਲ ਵੀ ਘੁੰਮ ਰਹੇ ਨੇ, ਆਮ ਆਦਮੀ ਪਾਰਟੀ ਦੇ ਨਾਲ ਦਿਖ ਵੀ ਰਹੇ ਨੇ ਤੇ ਸਾਰੇ ਕੰਮ ਹੋ ਰਹੇ ਨੇ।
ਜੀ ਜੀ।
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਜਿਹੜੇ ਲੋਕਾਂ ਨੇ ਵਿਰੋਧ ਕੀਤਾ ਅੱਜ ਨਾਲ ਨੇ?
ਦੇਖੋ ਜੀ, ਹਾਂਜੀ, ਉਹੀ ਤਾਂ ਮੈਂ ਤੁਹਾਨੂੰ ਦੱਸ ਕੇ ਹਟਿਆ, ਜਦੋਂ ਮੱਖਣ ਖਾਣ ਦੀ ਵਾਰੀ ਆਈ ਉਹ ਆ ਗਏ, ਤੇ ਉਹ ਥੋੜਾ ਜਿਹਾ ਉਹਦੇ 'ਚ ਕਈ ਗੱਲਾਂ ਹੁੰਦੀਆਂ ਜੀ।
ਇਹ ਸਵਾਲ ਤੁਹਾਡੇ ਪਰ ਵੀ ਉੱਠਿਆ ਸੀ ਇੱਕ ਵਾਰੀ, ਲੋਕਾਂ ਨੇ ਇੱਕ ਕਿਹਾ ਸੀ ਕਿ ਪਾਰਟੀ ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ, ਵੀ ਮਲੋਆ ਸਾਹਿਬ ਸ਼ਾਇਦ ਤਾਂ ਪਾਰਟੀ ਦੇ ਵਿੱਚ ਨਾਲ ਘੁੰਮਣ ਲੱਗ।
ਕੀ? ਹਾਂਜੀ, ਨਹੀਂ ਜੀ, ਨਹੀਂ, ਬਿਲਕੁਲ ਐਸੀ ਕੋਈ ਗੱਲ ਨਹੀਂ ਸੀਗੀ। ਦੇਖੋ, ਸਰਕਾਰ ਦਾ ਤਾਂ ਉਸ ਟਾਈਮ ਜਿਹੜਾ ਉਸ ਟਾਈਮ ਇਹ ਪੂਰਾ ਉਹ ਨਹੀਂ ਸੀਗਾ। ਮੈਂ ਉਹ ਤੋਂ ਪਹਿਲਾਂ ਹੀ ਜਿਹੜੀ ਆਪਣੀ ਨਾਰਾਜ਼ਗੀ ਸੀ ਸੈਟਅਪ ਹੋ ਗਈ ਸੀ ਸਾਡੀ, ਜਿਹੜੀ ਤੁਸੀਂ ਗੱਲ ਕਰਦੇ ਹੋ, ਤੇ ਜਿਹੜੀ ਪਾਰਟੀ ਨਾਲ ਘੁੰਮਣ ਦੀ, ਯਾਰ ਮੈਂ ਅਹੁਦੇਦਾਰ ਕਿਸਾਨ ਵਿੰਗ ਦਾ ਜ਼ਿਲ੍ਹੇਦਾਰ, ਹੁਣ ਵੀ ਮੈਨੂੰ ਚੰਡੀਗੜ੍ਹ ਦਾ ਕੋਆਰਡੀਨੇਟਰ ਲਾਇਆ ਹੋਇਆ, ਤੇ ਮੈਂ ਵਿੱਚ ਨਾ ਰਹਾਂ ਮੈਂ ਘਰ ਬੈਠ ਜਾਵਾਂ। ਪਹਿਲੀ ਗੱਲ, ਤੁਸੀਂ ਪਾਰਟੀ ਨੂੰ ਛੱਡੋ, ਲੋਕਾਂ ਦੀ ਸੇਵਾ ਕਰਨਾ ਮੇਰਾ ਧਰਮ ਆ। ਮੈਂ ਕਿਸੇ ਪਾਰਟੀ 'ਚ ਰਹਾਂ, ਮੈਂ ਕਰਦਾ ਰਹੂੰਗਾ।